ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੱਕ ਤਾਂ ਬਲੈਕ ਗੋਲਡ ਹੁੰਦਾ, ਇੱਕ ਵਾਕਈ ਗੋਲਡ ਹੁੰਦਾ ਜਿਹੜਾ ਪਸ਼ੂਆਂ ਦੇ ਵਿੱਚ, ਪਸ਼ੂ ਧਨ ਦੇ ਵਿੱਚ ਜਿਹੜੀ ਕੋਈ ਬੂਰੀ ਨਸਲ ਆ ਬਹੁਤ ਘੱਟ ਮਿਲਦੀ ਆ, ਤੇ ਜਿਹੜੀ ਆਪਣੇ ਬਾਈ ਦੇ ਘਰੇ ਆ ਬਾਹਲੇ ਬੱਚੇ ਬੂਰੀ ਨਸਲ ਦੇ ਹੀ ਆ, ਉਹ ਕਾਹਤੋਂ ਆ ਸਾਰੀ ਗੱਲਬਾਤ ਕਰਾਂਗੇ। ਤੇ ਆ ਜਿਹੜਾ ਸਾਹਨ ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਬਾਈ ਜੀ ਹੋਣਾਂ ਨਾਲ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਸ਼ੌਕੀਨ ਸ਼ਕੂਨ ਬਹੁਤ ਆ। ਪਹਿਲਾਂ ਤਾਂ ਆਪਾਂ ਇਹਦੀ ਉਮਰ ਦਾ ਦੱਸ ਦਈਏ ਵੀ ਆਪਣੇ ਦਰਸ਼ਕਾਂ ਨੂੰ ਉਮਰ ਕਿੰਨੀ ਹੋਈ ਹੈ ਇਹਦੀ।
ਇਹਦੀ ਵੀਰੇ 4.5 ਸਾਲ ਉਮਰ ਆ।
4.5 ਸਾਲ ਉਮਰ ਆ ਹਨਾ ਜੀ।
ਹਾਂਜੀ।
ਤੇ ਆਪਣੇ ਜਿੰਨੇ ਆਹ ਬੱਚੇ ਖੜੇ ਆ ਇਸੇ ਦੇ ਰਿਜ਼ਲਟ ਆ ਨਾ?
ਇਹ ਇਸੇ ਦੇ ਹੀ ਆ ਬਾਈ, ਇਸੇ ਦੇ ਹੀ।
ਹਾਂ, ਆਹ ਕੱਟੀ ਆ ਇੱਕ ਤਾਂ ਹਨਾ ਜੀ।
ਹਾਂਜੀ ਹਾਂਜੀ, ਇੱਕ ਉਹ ਕੱਟਾ ਵਾ, ਇੱਕ ਅੰਦਰ ਕੱਟੀ ਖੜੀ ਆ।
ਹੂੰ।
ਕਾਲੇ ਪਸ਼ੂਆਂ ਦੇ ਬੂਰੇ।
ਹੂੰ। ਅੱਛਾ, ਕਾਲੀਆਂ ਮੱਝਾਂ ਦੇ ਆ ਸਾਰੇ ਜਾਣੀ ਦੀ।
ਕਾਲੀਆਂ ਮੱਝਾਂ ਦੇ ਬੂਰੇ ਪਸ਼ੂ ਆ ਜੀ।
ਠੀਕ ਆ।
ਹਾਂਜੀ।
ਜਿੰਨੇ ਜਾਣੀ ਦੀ ਆਪਣੇ ਕੋਲੇ ਹੋਰ ਕੋਈ ਇਹਨਾਂ ਦੀ ਜਾਣੀ ਦੀ ਜਿਹੜੀਆਂ ਕੱਟੀਆਂ ਇਹਨਾਂ ਦੀ ਕੋਈ ਮਾਂ ਬੂਰੀ ਨਹੀਂ ਹਨਾ?
ਨਹੀਂ ਜੀ ਨਹੀਂ ਜੀ, ਕਾਲੀਆਂ ਮੱਝਾਂ ਦੇ ਬੂਰੇ ਬੱਚੇ ਆ ਜੀ।
ਹੂੰ। ਤੇ ਹੋਰ ਵੀ ਜਿੰਨੇ ਪਿੰਡ ਚ ਆਉਂਦੇ ਆ ਕਿਵੇਂ ਬਾਈ ਇਹਦੇ?
ਉਹ ਬਾਈ ਬੂਰੇ ਬੱਚੇ ਆ ਸਾਡੇ ਅੱਧੇ ਪਿੰਡ 'ਚ ਇਹਦੇ ਬੱਚੇ ਹੈਗੇ।
ਇਸੇ ਦੇ ਹੀ ਆ ਹਨਾ?
ਹਾਂਜੀ ਹਾਂਜੀ, ਬਹੁਤ ਸੋਹਣੇ ਬੱਚੇ ਆ।
ਹੂੰ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਹ ਜਿਵੇਂ ਮੰਨ ਲਓ ਝੋਟੀ ਬਹੁਤ ਸੋਹਣੀ ਤਿਆਰ ਹੋਈ ਬਾਈ, ਇਹਦੀ ਕਿੰਨੀ ਕੁ ਉਮਰ ਹੋਊਗੀ?
ਇਹਦੀ ਵੀਰੇ 2.5 ਸਾਲ ਦੀ ਉਮਰ ਆ ਜੀ।
ਤੇ ਹਾਂ ਬਾਈ ਮਾੜਾ ਜਿਹਾ ਇਹਨੂੰ ਨਾ ਦਿਖਾਈ, ਮਾੜਾ ਜਿਹਾ ਤੋਰ ਤਾਰ ਕੇ ਦਿਖਾ ਆਪਣੇ ਦਰਸ਼ਕਾਂ ਨੂੰ, ਮਾੜਾ ਜਿਹਾ ਕਢਾ ਦਗੇ ਗੇੜਾ, ਕਿਉਂਕਿ ਕਈ ਵਾਰੀ ਕਿਸੇ ਨੇ ਆਪਦਾ ਰੇਹੜੀ ਰੂੜੀ ਵੀ ਜੋੜਨਾ ਹੁੰਦਾ, ਜਿਵੇਂ ਵੀ ਮਰਜ਼ੀ ਆ ਪਸੰਦ ਆਉਂਦਾ ਵਾ ਹਨਾ।
ਹਾਂਜੀ। ਹਾਂਜੀ।
ਪਿੱਠ ਪੁੜਾ ਇਹਦੇ ਬਹੁਤ ਚੰਗਾ ਲੱਗਿਆ, ਸਿੰਗ ਸੁੰਗ ਤੁਸੀਂ ਦੇ ਸਕਦੇ ਹੋ ਪੂਰਾ। ਇਹ ਆਪਣੇ ਘਰ ਦਾ ਹੀ ਜਾਂ ਕਿਵੇਂ ਲਿਆ ਸੀਗਾ?
ਬਾਈ ਮੁੱਲ ਲਿਆ ਸੀਗਾ ਇਹ ਤਾਂ।
ਮੁੱਲ ਲਿਆ ਸੀਗਾ ਹਨਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਬਲੱਡ ਲਾਈਨ ਤਾਂ ਹਨਾ ਆਪੇ ਹੀ ਪਤਾ ਲੱਗ ਗਈ, ਜੋ ਸਾਰੇ ਬੱਚੇ ਹੀ ਬੂਰੇ ਆਉਣ ਲੱਗ ਗਏ ਇਹਦੇ ਕਾਲੀਆਂ ਮੱਝਾਂ ਦੇ।
ਹਾਂਜੀ ਹਾਂਜੀ ਹਾਂਜੀ, ਕਾਲੀਆਂ ਮੱਝਾਂ ਨੂੰ ਬੂਰੇ ਬੱਚੇ ਹੋਏ ਆ ਬਾਈ।
ਹੂੰ।
ਸਾਡੇ ਬਹੁਤ ਸੋਹਣੇ ਬੱਚੇ ਆ ਇਹਦੇ ਪਿੰਡ 'ਚ।
ਹੂੰ।
ਹੂੰ ਹੂੰ, ਆ ਚਾਰ ਤਿੰਨ ਬੱਚੇ ਤਾਂ ਮੇਰੇ ਕੋਲ ਹੀ ਆ ਬਾਈ।
ਹਾਂਜੀ।
ਹਾਂਜੀ।
ਤੇ ਹੁਣ ਫਿਰ ਬਾਈ ਕਿਵੇਂ ਇਹਦਾ ਵੇਚਣ ਦਾ ਇਰਾਦਾ ਰੂਦਾ ਫਿਰ ਕਿਵੇਂ ਬਣਾਇਆ?
ਉਹ ਬਾਈ ਪਸ਼ੂ ਵੱਧ ਹੋ ਗਏ, ਪਸ਼ੂ ਵੱਧ ਹੋਣੇ ਵੇਚਣ ਲੱਗੇ ਆ ਬਾਈ।
ਹੂੰ।
ਨਹੀਂ ਤਾਂ ਵੇਚਣ ਨੂੰ ਕਿਹੜਾ ਜੀ ਕਰਦਾ ਵਾ ਵੀ ਕੱਟਿਆਂ ਵਾਲਿਆਂ ਨੂੰ ਨਹੀਂ ਦੇਣਾ ਵੀਰ, ਦੇਣਾ ਘਰੇ ਰੱਖਣ ਵਾਲਿਆਂ ਨੂੰ।
ਤੇ ਹੂੰ।
ਭਲੇ 1000 2000 ਰੁਪਈਆ ਘੱਟ ਵੱਟਿਆ ਜਾਵੇ, ਆਪਾਂ ਘਰੇ ਰੱਖਣ ਵਾਲਿਆਂ ਨੂੰ, ਘਰੇ ਸਾਂਭਣ ਵਾਲਿਆਂ ਨੂੰ ਦੇਣਾ, ਪੁੱਤਾਂ ਵਾਂਗੂ ਪਾਲਿਆ ਹੋਇਆ ਬਾਈ।
ਹੂੰ।
ਵੀ ਆਪਾਂ ਉਹ ਨਹੀਂ ਵੀ ਇਹ ਵੀ ਕੱਟਿਆਂ ਵਾਲਿਆਂ ਨੂੰ ਦੇ ਦਈਏ, ਪਾਪ ਨਹੀਂ ਕਰਨਾ ਬਾਈ।
ਹੂੰ। ਹਾਂ, ਸਹੀ ਆ ਜੀ। ਮਿੱਤਰੋ ਹਨਾ, ਇੱਕ ਸਾਹਣ ਘਰੇ ਪਾਲਣਾ ਤੇ ਪੁੱਤ ਨੂੰ ਭਲਵਾਨ ਬਣਾਉਣ ਦੇ ਲਈ ਜਿਹੜਾ ਘਰ ਖਵਾਉਣਾ ਪੈਂਦਾ ਵਾ, ਤੇ ਬਾਈ ਹੁਣਾਂ ਨੇ ਇਹਨੂੰ ਖਵਾਇਆ ਵੀ ਆ ਤੇ ਸੋਹਣਾ ਤਿਆਰ ਵੀ ਕੀਤਾ ਹੋਇਆ। ਤੇ ਬਾਈ ਜੀ ਇਹਦਾ ਮੁੱਲ ਮੁੱਲ ਫਿਰ ਆਪਾਂ ਕੀ ਕਰਦੇ ਆ ਜੀ?
ਮੁੱਲ ਦਾ 75,000 ਰੁਪਈਆ ਕਰਦੇ ਵੀਰੇ।
ਠੀਕ ਆ ਜੀ।
ਹਾਂ, ਮਾਣ ਤਾਣ ਕੀਤਾ ਜਾਊ ਵੀਰੇ।
ਮਾਣ ਤਾਣ ਆਪਣੇ ਦਰਸ਼ਕਾਂ ਦਾ ਹੋ ਜੂ ਹਨਾ ਜੀ। ਹਾਂਜੀ। ਤੇ ਵੀਰੇ ਆਪਣੀ ਲੋਕੇਸ਼ਨ ਦੱਸ ਦਿਓ ਤੇ ਨਾਂ ਦੱਸ ਦਿਓ।
ਲੋਕੇਸ਼ਨ ਮੇਰਾ ਵੀਰੇ ਪਿੰਡ ਕੋਕਰੀ ਬੁੱਟਰਾਂ ਨਵਾਂ ਦਾਇਆ, ਨਾਂ ਮੇਰਾ ਨਿੰਮਾ ਵਾ।
ਹਾਂਜੀ। ਠੀਕ ਆ ਜੀ।
ਜਿੱਥੋਂ ਮਰਜੀ ਬਾਬੇ ਕਾ ਵੱਜਦਾ ਮੈਂ, ਜਿੱਥੋਂ ਮਰਜੀ ਪੁੱਛ ਕੇ ਆ ਸਕਦਾ ਵੀਰੇ।
ਠੀਕ ਆ ਜੀ। ਫੋਨ ਨੰਬਰ ਬੋਲ।
ਬਹਿਣੀ ਵਾਲ ਦੇ ਰਾਹ ਤੇ ਘਰ ਆ, ਬਾਹਰ ਮੂਹਰੇ ਜਿੰਮ ਆ ਜੀ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ।
9463082807 ਨੰਬਰ ਆ ਜੀ।
ਹਾਂਜੀ।
ਠੀਕ ਹੈ ਜੀ। ਲੈ ਵੀ ਦਰਸ਼ਕੋ, ਬੂਰਾ ਸਾਹਨ ਜਿਹੜਾ ਬਾਈ ਹੁਣਾਂ ਕੋਲੇ ਵਿਕਾਊ ਆ, ਪਿੱਠ ਪੁੜੇ ਦਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੇ ਕੋਈ ਵੀ ਗੱਲਬਾਤ ਕਰਨੀ ਆ ਤਾਂ ਇਹਦਾ ਰੇਟ ਬਾਈ ਹੁਣਾਂ ਨੇ ਫੋਨ ਤੇ ਕਰਤਾ, ਲੋਕੇਸ਼ਨ ਵੀ ਤੁਹਾਨੂੰ ਦੱਸਤੀ ਆ। ਉਮਰ ਬਾਈ ਹੁਣੀ ਕਹਿੰਦੇ ਇਹਦੇ ਵੀ 4.5 ਸਾਲ ਆ ਜੀ।
4.5 ਸਾਲ ਉਮਰ।
4.5 ਸਾਲ ਉਮਰ ਆ ਜੀ। ਤੇ ਰਿਜ਼ਲਟ ਇਹਦੇ ਆ ਚੁੱਕੇ ਆ, ਜਾਣੀ ਦੀ ਜਿੰਨੇ ਵੀ ਆਉਂਦੇ ਆ ਬਾਈ ਹੁਣਾਂ ਦੇ ਘਰੇ ਆਪਦੇ ਸਾਰੀਆਂ ਕਾਲੀਆਂ ਮੱਝਾਂ ਹੀ ਆ, ਤੁਸੀਂ ਦੇਖ ਸਕਦੇ ਹੋ। ਕਾਲੀਆਂ ਮੱਝਾਂ ਦੇ ਉੱਤੇ ਵੀ ਜਿਹੜੇ ਬੂਰੇ ਰਿਜ਼ਲਟ ਇਹਦੇ ਆਏ ਆ। ਤੇ ਬਾਈ ਆਮ ਤੌਰ ਤੇ ਜਿਵੇਂ ਸਾਹਨ ਹੁੰਦੇ ਆਪਣੇ ਘਰੇ ਮਾਰਨ ਮੂਰਨ ਲੱਗ ਜਾਂਦੇ ਜਾਂ ਕਿਵੇਂ ਆ?
ਨਹੀਂ ਵੀਰੇ, ਮਾਰਦਾ ਮੂਰਦਾ ਨਹੀਂ, ਪਸ਼ੂਆਂ 'ਚ ਬੰਨਿਆ ਹੋਇਆ ਆਪਣਾ ਇਹ। ਘਰੇ ਸਾਰੇ ਪਸ਼ੂਆਂ ਦੇ ਵਿਚਾਲੇ ਬੰਨਿਆ ਹੁੰਦਾ, ਉਹੋ ਜਿਹਾ ਕੋਈ ਗਲਤੀ ਬਲਦਾ ਨਹੀਂ ਭਲਾ।
ਜਵਾਕ ਖੋਲੀ ਜਾਣ।
ਜਵਾਕ ਖੋਲ ਲੈਣ, ਜਵਾਕ ਖੋਲ ਲੈਣ ਵੀਰ, ਕੋਈ ਨਹੀਂ ਆ।
ਐਂ ਕਈ ਵਾਰੀ ਬੁੜੀਆਂ ਬੜੀਆਂ ਨੂੰ ਮਾਰਨ।
ਬੁੜੀਆਂ ਹੀ ਖੋਲਦੀਆਂ ਹੁਣ ਯਾਰ, ਮੈਂ ਤਾਂ 15 ਦਿਨ ਹੋ ਗਏ ਉੱਥੇ ਸੀਗੇ ਹਸਪਤਾਲ।
ਅੱਛਾ ਜੀ, ਅੱਛਾ।
ਹਾਂ, ਉਹ
ਜਾਣੀ ਦੀ ਐਂ ਕੋਈ ਚੱਕਰ ਨਹੀਂ, ਬੁੜੀਆਂ ਚਾਹੇ ਜਵਾਕ ਕੋਈ ਖੋਲੀ ਜਾਣ।
ਕੋਈ ਚੱਕਰ ਨਹੀਂ ਬਾਈ, ਜਿੱਥੇ ਮਰਜ਼ੀ ਅਗਲਾ ਖੋਲ ਕੇ ਘਰੇ ਲੈ ਜਾਂਦਾ, ਜਿਹੜਾ ਮਰਜ਼ੀ ਜਿਹਨੇ ਮੱਝ ਮੁੱਝ ਨਵੀਂ ਕਰਾਉਣੀ ਉਹ ਵੀ ਘਰੇ ਲੈ ਜਾਂਦੇ ਆ ਬਾਈ।
ਠੀਕ ਆ,
ਘਰੇ ਲਿਆ ਕੇ ਮੱਝ ਨਵੀਂ ਕਰਾ ਲੈਂਦੇ।
ਠੀਕ ਆ। ਇਹੀ ਸੌਖ ਆ ਬਾਈ ਵੱਡਾ ਤਾਂ ਹਨਾ, ਪਸ਼ੂ ਸਾਊ ਹੋਵੇ, ਇਹ ਚੀਜ਼ ਦੀ ਤੁਹਾਡੀ ਗਾਰੰਟੀ ਹੈ ਨਾ ਜੀ।
ਹੂੰ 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 ਹੂੰ। ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ ਜੀ। ਤੇ ਕਰ ਲਿਓ ਬਾਈ ਹੁਣਾਂ ਨੂੰ ਫੋਨ, ਕਿਵੇਂ ਲੱਗਿਆ ਝੋਟਾ ਸਾਹਣ ਤੇ ਦੱਸਿਓ ਜਰੂਰ। ਨਾਲੇ ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।